ਦੇਖੋ, ਬੱਲੀ ਕੋਈ ਨਹੀਂ ਨਾਲ ਰਹੀ, ਸਭ ਤੋੜਤੀਆਂ, ਕੋਈ ਇੱਕ ਅੱਧੀ ਖੜੀ ਆ। ਸੌ ਦਾ ਸੌ ਪਰਸੈਂਟ ਨੁਕਸਾਨ ਆ। ਆ ਦੇਖੋ, ਸਾਰੀਆਂ ਬੱਲੀਆਂ ਵਿਚਾਲਿਓਂ ਤੋੜਤੀ। ਹੁਣ ਇਹਦੇ ਵਿੱਚ ਤਾਂ ਕੁਝ ਵੀ ਨਹੀਂ ਹੈਗਾ ਮਿੱਤਰੋ, ਇਹ ਤਾਂ ਇੱਕ ਪੱਤੇ ਦਿਖਦੇ ਆ। ਸਾਰੀ ਕਣਕ ਖਰਾਬ ਆ। ਜੇ ਆਪਾਂ ਹਿਸਾਬ ਲਾਈਏ, ਇਹਦੇ ਵਿੱਚੋਂ ਡੇਢ ਦੋ ਕੁਆਂਟਲ ਕਣਕ ਮਸੀਂ ਹੋਣੀ ਆ, ਉਹ ਇੰਨੀ ਕੁ ਮਸ਼ੀਨ ਵਾਲਿਆਂ ਨੇ ਵਢਾਈ ਲੈ ਜਾਣੀ ਆ। ਤੇ ਦੁੱਖ ਦੀ ਗੱਲ ਤਾਂ ਇਹ ਆ, ਚੱਲ ਜੋ ਯਾਰ ਹੋ ਗਿਆ ਕੋਈ ਗੱਲ ਨਹੀਂ, ਸਾਰਿਆਂ ਨਾਲ ਹੋਇਆ। ਸਾਡੇ ਸੱਤ ਅੱਠ ਮੋਟਰਾਂ ਨੇ, ਇਹਨਾਂ ਦਾ ਸੌ ਪਰਸੈਂਟ ਨੁਕਸਾਨ ਹੋਇਆ ਹੈ। ਯਾਰ ਦੁੱਖ ਤਾਂ ਐ ਆ ਵੀ ਸਮਰਾਲੇ ਤੋਂ ਕੋਈ ਵੀ ਮੁਲਾਜ਼ਮ ਹਜੇ ਸਾਡੇ ਪਿੰਡ ਦੇਖਣ ਨਹੀਂ ਪਹੁੰਚਿਆ ਵੀ ਨੁਕਸਾਨ ਇੰਨਾ ਹੋ ਗਿਆ। ਸੌ ਪਰਸੈਂਟ ਕਣਕ ਖਰਾਬ ਹੋਈ ਹੋਵੇ, ਕੋਈ ਮੁਲਾਜ਼ਮ ਨਹੀਂ ਪਹੁੰਚਿਆ। ਚਲੋ ਪੈਸੇ ਤਾਂ ਕਿਸੇ ਨੂੰ ਮਿਲਣੇ ਨਹੀਂ ਹੁੰਦੇ ਗੋਲਿਆਂ ਗੋਲਿਆਂ ਦੇ, ਸਾਡੇ ਉੱਨੀ ਚ ਗੋਲੇ ਪਏ ਸੀਗੇ ਜੀ, ਕੋਈ ਪੈਸਾ ਨਹੀਂ ਮਿਲਿਆ ਬੰਦੇ ਨੂੰ। ਸਾਰੇ ਪਟਵਾਰੀ ਇੱਥੇ ਤਿੰਨ ਵਾਰ ਆਲੇ, ਕਾਨੂੰਗੋ ਵਾਲੇ, ਕਦੇ ਗੁਰਦੁਆਰੇ ਇਕੱਠ ਕਰ ਲਿਆ, ਕਦੇ ਧਰਮਸ਼ਾਲਾ 'ਚ ਕਰ ਲਿਆ। ਉਹ ਲਿਖਤੀ ਰੂਪ 'ਚ ਪੈਸੇ ਦਿਖਾਈ ਗਏ ਨੇ ਸਾਨੂੰ, ਤੇਰਾ ਜੀ ਵੀਹ ਹਜ਼ਾਰ ਆ, ਤੇਰਾ ਤੀਹ ਆ, ਕਿਸੇ ਨੂੰ ਪੈਸਾ ਨਹੀਂ ਮਿਲਿਆ। ਹੁਣ ਇਹਦੀ ਉਮੀਦ ਤਾਂ ਸਾਨੂੰ ਹੈ ਨਹੀਂ ਵੀ ਸਾਨੂੰ ਪੈਸੇ ਮਿਲਣਗੇ। ਉਹ ਕੋਈ ਮੁਲਾਜ਼ਮ ਆ ਕੇ ਇੱਥੇ ਗੇੜਾ ਤਾਂ ਲਾ ਜਾਓ, ਸਾਨੂੰ ਪਤਾ ਲੱਗੇ ਵੀ ਸਰਕਾਰ ਦੇ ਤੱਕ ਗੱਲ ਪਹੁੰਚ ਗਈ ਵੀ ਇੱਥੇ ਨੁਕਸਾਨ ਹੋਇਆ। ਸਮਰਾਲੇ ਦੇ ਸਾਰਾ ਪ੍ਰਸ਼ਾਸਨ ਸੁੱਤਾ ਪਿਆ।